ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਵਿੱਤੀ ਸੰਕਟ 'ਚ ਘਿਰਿਆ ਪੰਜਾਬ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ।
ਚਰਨਜੀਤ ਜੀ, ਪੰਜਾਬ ਪਿਛਲੇ ਕੁਝ ਸਮੇਂ ਤੋਂ ਆਰਥਿਕ ਸੰਕਟ ਦਾ ਸਾਹਮਣਾ ਜਿਹੜਾ ਕਰ ਰਿਹਾ ਹੈ ਤੇ ਜੇ ਗੱਲ ਮੌਜੂਦਾ ਸਰਕਾਰ ਦੀ ਕਰਦੇ ਤਾਂ ਮੌਜੂਦਾ ਸਰਕਾਰ ਨੂੰ ਵੀ ਇਸ ਗੱਲ ਦੀ ਯਾਦ 2.5 ਸਾਲ ਬਾਅਦ ਜਾ ਕੇ ਆਂਦੀ ਹੈ ਤੇ ਸਰਕਾਰ ਕੁਝ ਫੈਸਲੇ ਲੈਂਦੀ ਹੈ ਜਿਸ ਨਾਲ ਸੂਬੇ ਦੇ ਮਾਲੀਏ ਦੇ ਵਿੱਚ ਇਜ਼ਾਫਾ ਕੀਤਾ ਜਾ ਸਕੇ, ਉਸ ਨੂੰ ਵਧਾਇਆ ਜਾ ਸਕੇ। ਤਾਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ, ਜਿਹੜੇ ਸੂਬਾ ਸਰਕਾਰ ਨੇ ਪਿਛਲੇ ਦਿਨੀ ਚਾਹੇ ਬਿਜਲੀ ਸਬਸਿਡੀ ਦੀ ਵਾਪਸ ਲਈ ਹੋਵੇ, ਚਾਹੇ ਵੈਟ ਵਧਾਇਆ ਹੋਵੇ, ਇਹਨਾਂ ਫੈਸਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਇਸ ਨਾਲ ਕਿੰਨਾ ਕੁ ਸੂਬੇ ਦੇ ਜਿਹੜੇ ਮਾਲੀਏ ਤੇ ਅਸਰ ਪੈ ਸਕਦਾ ਹੈ?
ਦੇਖੋ, ਵੈਲਫੇਅਰ ਸਟੇਟ ਦੇ ਵਿੱਚ ਜਿਹੜੀ ਸਰਕਾਰ ਰਨ ਕਰ ਰਹੀ ਹੁੰਦੀ ਹੈ, ਉਹਦੇ ਦੋ ਹੀ ਮੁੱਢਲੇ ਜਿਹੜੇ ਫਰਜ਼ ਹੈ ਉਹ ਦੇਖੇ ਜਾਂਦੇ ਨੇ। ਇੱਕ ਤਾਂ ਇਹ ਹੁੰਦਾ ਹੈ ਕਿ ਜਿਹੜੀ ਗੌਰਮੈਂਟ ਚੁਣ ਕੇ ਆਈ ਹੈ, ਉਹਨੇ ਸੂਬੇ ਲਈ ਨਜ਼ਰ ਰੱਖਣੀ ਹੁੰਦੀ ਹੈ, ਸੂਬੇ ਲਈ ਕੀ ਪ੍ਰਾਇਓਰਟੀਜ਼ ਹੋਣਗੀਆਂ, ਸੂਬੇ ਦੀ ਆਰਥਿਕ ਸਿਹਤ ਕਿਹੋ ਜਿਹੀ ਹੈ, ਸਮਾਜਿਕ ਸਿਹਤ ਕਿਹੋ ਜਿਹੀ ਹੈ, ਲਾਅ ਐਂਡ ਆਰਡਰ ਕਿਹੋ ਜਿਹਾ ਹੈ, ਲੋਕਾਂ ਨੂੰ ਕਿਸ ਕਿਸਮ ਦੀਆਂ ਸਹੂਲਤਾਂ ਜਿਹੜੀਆਂ ਦੇਣੀਆਂ, ਕਿਉਂਕਿ ਮੇਨ ਏਜੰਡਾ ਹੀ ਇਹ ਹੁੰਦਾ ਹੈ। ਦੂਸਰਾ ਉਹਨਾਂ ਦਾ ਮਕਸਦ ਹੁੰਦਾ ਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਸਰਕਾਰ ਨੂੰ, ਕਿ ਉਹਨਾਂ ਦੀਆਂ ਉਮੀਦਾਂ ਤੇ ਉਹਨਾਂ ਦੀਆਂ ਆਸਾਂ ਤੇ ਖਰੇ ਉਤਰਨਾ, ਕਿ ਉਹਨਾਂ ਦੀਆਂ ਸੁੱਖ ਸਹੂਲਤਾਂ ਦੇ ਵਿੱਚ ਵਾਧਾ ਕਰਨਾ। ਉਹ ਤਾਂ ਹੀ ਹੋਏਗਾ ਜੇ ਇੱਕ ਤਵਾਜ਼ਨ ਬਣੇਗਾ, ਕਿਉਂਕਿ ਇੱਕ ਗੌਰਮੈਂਟ ਜੇ ਸਟੇਟ ਦਾ ਵੀ ਦੇਖੇਗੀ ਔਰ ਸਟੇਟ ਦੇ ਲੋਕਾਂ ਦਾ ਵੀ ਦੇਖੇਗੀ ਔਰ ਦੋਨਾਂ ਦੇ ਵਿੱਚ ਇੱਕ ਤਵਾਜ਼ਨ ਬਣਾ ਕੇ ਰੱਖੇਗੀ, ਤਾਂ ਮੈਨੂੰ ਲੱਗਦਾ ਉਹ ਸੂਬਾ ਜਿਹੜਾ ਉਹ ਬਿਹਤਰ ਚੱਲ ਸਕਦਾ ਹੈਗਾ। ਪਰ ਸਾਡੇ ਜਦੋਂ ਮਾਰ ਇੱਥੇ ਫਰੀਬੀਜ਼ ਦੀ ਪੈ ਜਾਂਦੀ ਹੈਗੀ ਹੈ, ਵੋਟ ਪੋਲਿਟਿਕਸ ਭਾਰੂ ਹੋ ਜਾਂਦੀਆਂ ਨੇ, ਤਾਂ ਸਰਕਾਰਾਂ ਦੀਆਂ ਜਾਂ ਪੋਲੀਟੀਕਲ ਪਾਰਟੀਆਂ ਦੀਆਂ ਜਿਹੜੀਆਂ ਤਰਜੀਹਾਂ ਉਹ ਵੀ ਚੇਂਜ ਹੋ ਜਾਂਦੀਆਂ ਨੇ, ਉਹ ਵੀ ਬਦਲ ਜਾਂਦੀਆਂ ਨੇ। ਸਾਡਾ ਸੂਬਾ ਇੱਕ ਤਰੀਕੇ ਨਾਲ ਇੱਕ ਸਾਡਾ ਘਰ ਹੁੰਦਾ, ਜਿਸ ਤਰ੍ਹਾਂ ਇੱਕ ਘਰ ਨੂੰ ਚਲਾਉਣ ਦੇ ਲਈ ਇੱਕ ਜਿਹੜਾ ਸਿਆਣਾ ਲਾਣੇਦਾਰ ਹੁੰਦਾ ਹੈ, ਉਹ ਕਈ ਮੌਕਿਆਂ ਤੇ ਹੱਥ ਵੀ ਘੁੱਟ ਲੈਂਦਾ ਹੈ, ਕਈ ਮੌਕਿਆਂ ਤੇ ਜਿਹੜੇ ਹੱਥ ਉਹ ਖੁੱਲ੍ਹੇ ਗੱਫੇ ਵੀ ਵਰਤਾਉਂਦਾ ਹੈਗਾ। ਉਹਨੇ ਸਮਾਂ ਵਿਚਾਰਨਾ ਹੁੰਦਾ ਕਿ ਵੀ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਸਾਡੀ ਪੈਲੀ ਨੂੰ ਮਾਰ ਪੈ ਜਾਂਦੀ ਹੈ, ਤਾਂ ਉਦੋਂ ਆਪਣੇ ਖਰਚੇ ਹੈ ਜਿਹੜੇ ਉਹਨਾਂ ਵਿੱਚ ਕਟੌਤੀ ਕਰ ਲੈਂਦੇ ਹਾਂ ਅਸੀਂ। ਸੋ ਇਸੇ ਤਰ੍ਹਾਂ ਇੱਕ ਸੂਬੇ ਨੂੰ ਚਲਾਉਣ ਵਾਲਾ ਜਿਹੜਾ ਮੁੱਖ ਮੰਤਰੀ ਹੈ ਜਾਂ ਸੂਬੇ ਦੀ ਸਰਕਾਰ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦੀ ਹੋਵੇ, ਉਹਨੇ ਵੀ ਸਮੇਂ-ਸਮੇਂ ਤੇ ਇਹਨਾਂ ਚੀਜ਼ਾਂ ਤੇ ਧਿਆਨ ਰੱਖਣਾ ਹੁੰਦਾ ਹੈ, ਇਹਨੂੰ ਪ੍ਰਾਇਓਰਟੀ ਤੇ ਲੈਣਾ ਹੁੰਦਾ। ਹਮੇਸ਼ਾ ਇਹ ਨਹੀਂ ਹੁੰਦਾ ਕਿ ਅਸੀਂ ਚੋਣਾਂ ਦੇ ਨਜ਼ਰੀਏ ਤੋਂ ਸੋਚਦੇ ਰਹੀਏ। ਇੱਕ ਤਾਂ ਆਤਿਸ਼ ਮਾੜੀ ਗੱਲ ਇਹ ਹੋ ਰਹੀ ਹੈ, ਪਿਛਲੇ ਟ੍ਰੈਂਡ, ਇਹ ਆਪਣੇ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦੇ, ਜੇ ਕਰਜ਼ੇ ਦੀ ਗੱਲ ਹੁੰਦੀ ਹੈ ਜਾਂ ਸੂਬਿਆਂ ਦੀ ਬਾਕੀ ਵਿੱਤੀ ਸਿਹਤ ਦੀ ਗੱਲ ਕਰਦੇ ਹਾਂ, ਤਾਂ ਸਾਰੇ ਸੂਬਿਆਂ ਦਾ ਇੱਕੋ ਜਿਹਾ ਹਾਲ ਹੈ, ਕੋਈ ਜ਼ਿਆਦਾ ਵਧੀਆ, ਕੋਈ ਜ਼ਿਆਦਾ ਮਾੜੇ ਪੋਜੀਸ਼ਨ ਦੇ ਵਿੱਚ ਹੈਗੇ ਨੇ। ਸੋ ਸੂਬਾ ਸਰਕਾਰ ਜਿਹੜੀ ਪੰਜਾਬ ਵਾਲੀ ਹੈ, ਪੰਜਾਬ ਵਾਲੀ ਥੋੜ੍ਹੀ ਜਿਹੀ ਅਵੇਸਲੀ ਰਹੀ। ਤਕਰੀਬਨ ਮੈਨੂੰ ਲੱਗਦਾ 2.5 ਸਾਲ, 2.75 ਸਾਲ ਦਾ ਅਰਸਾ ਇਹ ਨਵੀਂ ਸਰਕਾਰ ਨੂੰ ਹੋ ਗਿਆ ਹੈ। ਪਰ ਇਹਨੇ ਜਿਹੜੇ ਸ਼ੁਰੂਆਤੀ ਫੈਸਲੇ ਲੈਣੇ ਹੁੰਦੇ, ਜਿਸ ਤਰ੍ਹਾਂ ਪਹਿਲੇ 1-2 ਸਾਲ ਤੱਕ ਕੋਈ ਟੈਰਿਫ ਹੀ ਨਹੀਂ ਸੀ ਵਧਿਆ, ਕਿਉਂਕਿ ਤੁਸੀਂ ਪਲ ਪਲ ਤੇ ਖਬਰ ਰੱਖਣੀ ਹੁੰਦੀ ਹੈ ਹਰ ਚੀਜ਼ ਦੀ, ਆਪਦੇ ਫਾਈਨਾਂਸਸ ਦੀ।
ਜੀ।
ਹੁਣ ਪੋਜੀਸ਼ਨ ਇਹ ਹੈ ਕਿ ਸਾਡੇ ਸਿਰ ਤੋਂ ਪਾਣੀ ਲੰਘ ਚੁੱਕਿਆ ਹੈ। ਹੁਣ ਕ੍ਰਾਈਸਿਸ ਕੀ ਵੀ ਜਿਹੜੀਆਂ ਤਨਖਾਹਾਂ ਨੇ ਉਹ 4 ਸਤੰਬਰ ਤੋਂ ਬਾਅਦ ਹੈ ਜਿਹੜੀਆਂ ਦਿੱਤੀਆਂ ਗਈਆਂ ਨੇ।
ਜੀ।
ਜਿਸ ਤਰ੍ਹਾਂ ਦੇ ਫਾਈਨਾਂਸ ਡਿਪਾਰਟਮੈਂਟ ਦਾ ਜਿਸ ਤਰ੍ਹਾਂ ਦਾ ਲਹਿਜਾ ਹੈਗਾ ਜਾਂ ਪਤਾ ਲੱਗ ਰਿਹਾ ਹੈਗਾ, ਉਸ ਤੋਂ ਲੱਗਦਾ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸੰਕਟ ਹੈ ਜਿਹੜਾ ਉਹ ਹੋਰ ਬਣਨ ਵਾਲਾ ਹੈ। ਹੁਣ ਜਦੋਂ ਸੰਕਟ ਬਿਲਕੁਲ ਸਾਡੇ ਸਿਰ ਤੇ ਆ ਪਿਆ ਹੈ ਤਾਂ ਉਦੋਂ ਸਾਡੀ ਜਾਗ ਹੈ ਜਿਹੜੀ ਖੁੱਲੀ ਹੈਗੀ ਹੈ।
ਜੀ।
ਇਹ ਚਾਹੀਦਾ ਸੀ ਕਿ ਟਾਈਮਲੀ ਅਸੀਂ ਫੈਸਲੇ ਲਏ ਜਾਂਦੇ, ਪਰ ਵੋਟ ਪੋਲਿਟਿਕਸ ਸਾਨੂੰ ਉਲਝਾਈ ਰੱਖਦੀ ਹੈ। ਕਦੇ ਸਾਡੇ ਕੋਈ ਜਿਮਨੀ ਚੋਣ ਆ ਜਾਂਦੀ ਹੈ, ਅੱਗੇ ਸਾਡੇ ਹੋਰ 4 ਜਿਮਨੀ ਚੋਣਾਂ ਹੋਣੀਆਂ ਨੇ, ਲੋਕਲ ਬਾਡੀਜ਼ ਦੀਆਂ ਚੋਣਾਂ ਹੋਣੀਆਂ।
ਜੀ।
ਅਸੀਂ ਹਰ ਜਿਹੜਾ ਫੈਸਲਾ ਲੈਂਦੀ ਹੈ ਸਰਕਾਰ, ਹਰ ਪੈਂਤੜਾ ਲੈਂਦੀ ਹੈ, ਉਹ ਇੱਕ ਤਾਂ ਬੜਾ ਸ਼ਾਰਟ ਟਰਮ ਹੁੰਦਾ, ਉਹਨੂੰ ਲੱਗਦਾ ਕਿ ਅਸੀਂ ਸਿਰਫ 5 ਸਾਲ ਲਈ ਹੀ ਸੋਚਣਾ ਹੈਗਾ, ਉਸ ਤੋਂ ਬਾਅਦ ਨਹੀਂ ਸੋਚਣਾ।
ਜੀ।
ਜਿਸ ਤਰ੍ਹਾਂ 2012 ਦੇ ਵਿੱਚ ਕੀ ਹੋਇਆ ਸੀ ਕਿ ਜਦੋਂ ਅਕਾਲੀ ਸਰਕਾਰ ਦੁਬਾਰੇ ਪਾਵਰ 'ਚ ਆਈ ਹੈ, ਉਦੋਂ ਪਹਿਲਾਂ ਬਹੁਤ ਸਾਰੇ ਫੈਸਲੇ ਇਦਾਂ ਦੇ ਲੈ ਲਏ ਗਏ ਸੀ, ਕਿਉਂਕਿ ਉਹਨਾਂ ਨੇ ਤਾਂ ਸੋਚਿਆ ਨਹੀਂ ਸੀ ਕਿ ਅਸੀਂ ਰਿਪੀਟ ਹੋ ਜਾਂਗੇ, ਤੇ ਮੁੜ ਕੇ ਉਹੀ ਉਹਨਾਂ ਨੂੰ ਜਿਹੜੇ ਭਾਰੀ ਪੈ ਗਏ ਸੀਗੇ।
ਜੀ।
ਸੋ ਇਸ ਤਰ੍ਹਾਂ ਸਰਕਾਰ ਨੂੰ ਜਿਹੜਾ ਬੜਾ ਧਿਆਨ ਰੱਖਣਾ ਪੈਂਦਾ ਹੈ। ਸੋ ਮੌਜੂਦਾ ਸਰਕਾਰ ਨੇ, ਜਾਂ ਆਪਾਂ ਕਹਿ ਲਈਏ ਸਾਡੀ ਸਰਕਾਰ ਹੈ, ਚਾਹੇ ਆਪਣੇ ਗੁਆਂਢ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਸਰਕਾਰ ਹੈ, ਉੱਥੇ ਵੀ ਜਿਹੜਾ ਫਾਈਨੈਂਸ਼ੀਅਲ ਕਾਫੀ ਪੋਜੀਸ਼ਨ ਹੈ ਜਿਹੜੀ ਉਹ ਖਰਾਬ ਹੈ ਉਹ ਸੂਬੇ ਦੀ। ਉਹਨਾਂ ਨੇ ਵੀ ਬਿਜਲੀ ਸਬਸਿਡੀ ਜਾਂ ਹੋਰ ਸਬਸਿਡੀਆਂ ਤੇ ਕੁਝ ਕੱਟ ਲਾਏ ਨੇ, ਆਪਣੇ ਖਰਚੇ ਵੀ ਘਟਾਏ ਨੇ।
ਜੀ।
ਈਵਨ ਉਹਨਾਂ ਨੇ ਇੱਕ ਮੈਸੇਜ ਸੰਕੇਤਕ ਤੌਰ ਤੇ 2 ਮਹੀਨਿਆਂ ਦੀ ਤਨਖਾਹ ਹੈ ਜਿਹੜੀ ਉਹ ਵੀ ਖਜ਼ਾਨੇ ਨੂੰ ਡੋਨੇਟ ਕਰਨ ਦਾ ਫੈਸਲਾ ਕੀਤਾ ਹਿਮਾਚਲ ਸਰਕਾਰ ਨੇ। ਸੋ ਪੰਜਾਬ ਸਰਕਾਰ ਨੇ ਵੀ ਸਭ ਤੋਂ ਪਹਿਲਾਂ ਪਿੱਛੇ ਜੇ ਗ੍ਰੀਨ ਟੈਕਸ ਹੈ ਜਿਹੜਾ ਉਹ ਲਗਾਇਆ ਸੀਗਾ, ਇਸ ਤਰ੍ਹਾਂ ਰੋਡ ਟੈਕਸ ਦੇ ਵਿੱਚ ਇਜ਼ਾਫਾ ਕੀਤਾ ਸੀ, ਉਹ ਤੋਂ ਕਹਿੰਦੇ ਨੇ ਕਿ 150 ਕਰੋੜ ਰੁਪਏ ਤੋਂ ਵੱਧ ਹੈ ਜਿਹੜਾ ਉਹ ਰੈਵਨਿਊ ਆ ਖਜ਼ਾਨੇ ਦੇ ਵਿੱਚ ਆਏਗਾ। ਇਸ ਤਰ੍ਹਾਂ ਹੀ ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪਿਛਲੀ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਨੇ, ਉਹਦੇ ਵਿੱਚੋਂ ਵੀ ਫਾਈਨਾਂਸ ਡਿਪਾਰਟਮੈਂਟ ਨੂੰ ਇਹ ਲੱਗਦਾ ਕਿ 2400 ਤੋਂ ਲੈ ਕੇ 2500 ਕਰੋੜ ਰੁਪਇਆ ਸਟੇਟ ਦੇ ਖਜ਼ਾਨੇ ਦੇ ਵਿੱਚ ਆਏਗਾ, ਜਿਹਦੇ ਵਿੱਚ ਮੁੱਖ ਤੌਰ ਤੇ ਜਿਸ ਤਰ੍ਹਾਂ ਡੀਜ਼ਲ, ਪੈਟਰੋਲ ਤੇ ਵੈਟ ਦੇ ਵਿੱਚ ਵਾਧਾ ਕੀਤਾ ਗਿਆ ਹੈ, ਔਰ ਅੱਜ ਹੀ ਜਿਹੜਾ ਹੈਗਾ ਉਹ ਵਾਧਾ ਕੀਤਾ ਗਿਆ ਬੱਸ ਕਿਰਾਏ ਦੇ ਵਿੱਚ, ਭਾੜੇ ਦੇ ਵਿੱਚ ਵਾਧਾ ਕੀਤਾ ਗਿਆ।
ਜੀ। ਜੀ।
ਔਰ ਸਭ ਤੋਂ ਵੱਡਾ ਜਿਹੜਾ ਫੈਸਲਾ ਲਿਆ ਗਿਆ, ਜਿਹੜਾ ਹੁਣ ਤੱਕ ਸਰਕਾਰਾਂ ਝਿਜਕਦੀਆਂ ਸੀ, ਡਰਦੀਆਂ ਸੀ, ਉਹ ਸੀ ਕਿ ਪਾਵਰ ਦੀ ਸਬਸਿਡੀ ਹੈ ਜਿਹੜੀ ਉਹ ਵਾਪਸ ਲਈ ਹੈਗੀ ਹੈ। ਡੋਮੈਸਟਿਕ ਦੇ ਵਿੱਚ ਜਦੋਂ ਚੰਨੀ ਗੌਰਮੈਂਟ ਸੀ ਉਦੋਂ ਆਤਿਸ਼ ਤੁਹਾਨੂੰ ਵੀ ਪਤਾ ਹੀ ਹੈਗੇ ਆ ਕਿ ਉਹਨਾਂ ਨੇ 2.5 ਰੁਪਏ ਪ੍ਰਤੀ ਯੂਨਿਟ ਹੈ ਜਿਹੜਾ ਉਹ ਸਬਸਿਡੀ ਲੋਕਾਂ ਨੂੰ ਦਿੱਤੀ ਸੀ ਜਿਨ੍ਹਾਂ ਕੋਲੇ 7 ਕਿਲੋਵਾਟ ਤੱਕ ਦਾ ਲੋਡ ਸੀਗਾ।
ਜੀ ਬਿਲਕੁਲ।
ਉਹ ਸਬਸਿਡੀ ਹੁਣ ਵਾਪਸ ਕੀਤੀ ਹੈ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਜ਼ੀਰੋ ਬਿੱਲ ਵਾਲੇ 300 ਯੂਨਿਟ ਪ੍ਰਤੀ ਮਹੀਨਾ ਵੀ ਦੇ ਰਹੇ ਹਾਂ ਤੇ ਨਾਲ ਅਸੀਂ ਉਹ ਸਬਸਿਡੀ ਵੀ ਦੇ ਰਹੇ ਹਾਂ, ਡਬਲ ਸਬਸਿਡੀ ਇੱਕ ਖਪਤਕਾਰ ਹੈ ਜਿਹੜਾ ਲੈ ਰਿਹਾ ਹੈ।
ਜੀ।
ਉਹ ਸਬਸਿਡੀ ਹੈ ਜਿਹੜੀ ਵਾਪਸ ਲਈ ਹੈ, ਉਹਦੇ ਨਾਲ ਤਕਰੀਬਨ 1500 ਕਰੋੜ ਰੁਪਇਆ ਇਹਨਾਂ ਨੂੰ ਅਨੁਮਾਨਿਤ ਜਿਹੜਾ ਬਚਾਅ ਹੋਣਾ ਸਬਸਿਡੀ ਦਾ ਕਟੌਤੀ ਕਰਨ ਦੇ ਨਾਲ, ਔਰ ਉਹਦੇ ਵਿੱਚ ਕੁਝ ਟੈਕਸਸ, ਇਲੈਕਟ੍ਰਿਸਿਟੀ ਡਿਊਟੀ, ਅਦਰਸ ਹੈ ਜਿਹੜੇ ਸੈਸ ਵਗੈਰਾ ਜੁੜ ਜਾਂਦੇ, ਉਹ ਤਕਰੀਬਨ 1800 ਕਰੋੜ ਰੁਪਇਆ ਉਸ ਤਰਫ ਤੋਂ ਬਚਤ ਹੋਣਾ ਹੈਗਾ। ਇਸ ਤਰ੍ਹਾਂ ਹੀ ਕਿਰਾਇਆ ਵਧਾਇਆ ਅੱਜ।
ਇਹਦੇ ਨਾਲ ਵੀ 150 ਕਰੋੜ ਰੁਪਇਆ ਤਕਰੀਬਨ ਬਚਣਾ ਹੈਗਾ।
ਜੀ
ਪਰ ਗੱਲ ਇਹ ਹੈ ਕਿ ਜਦੋਂ ਅਮਰਿੰਦਰ ਸਿੰਘ ਦੀ ਸਰਕਾਰ ਸੀ 1 ਅਪ੍ਰੈਲ 2021 ਤੋਂ ਆਤਿਸ਼, ਉਹਨਾਂ ਨੇ ਜਿਹੜਾ ਔਰਤਾਂ ਲਈ ਜਿਹੜਾ ਫ੍ਰੀ ਟਰੈਵਲ ਜਿਹੜੀ ਕੀਤੀ ਸੀਗੀ ਕਿ ਮੁਫਤ ਬੱਸ ਸੁਵਿਧਾ ਜਿਹੜੀ ਦਿੱਤੀ ਸਫ਼ਰ ਦੀ, ਉਹਦੇ ਨਾਲ ਤਕਰੀਬਨ 650 ਕਰੋੜ ਰੁਪਇਆ ਸਾਡਾ ਖਜ਼ਾਨੇ ਦਾ ਉਹ ਮੁਫਤ ਬੱਸ ਸਫ਼ਰ ਦੇ ਵਿੱਚ ਚਲਾ ਜਾਂਦਾ ਹੈ।
ਜੀ ਜੀ ਬਿਲਕੁਲ।
ਤਕਰੀਬਨ ਮੈਨੂੰ ਲੱਗਦਾ 1 ਕਰੋੜ ਰੁਪਇਆ ਡੇਲੀ PRTC ਦਾ ਜਿਹੜਾ ਉਹ ਸਬਸਿਡੀ ਦਾ ਬਣਦਾ ਹੈਗਾ। ਦੇਖੋ, ਪਬਲਿਕ ਸੈਕਟਰ, ਪਬਲਿਕ ਅਦਾਰੇ ਤਬਾਹ ਕਦੋਂ ਹੁੰਦੇ ਨੇ ਕਿ ਜਦੋਂ ਅਸੀਂ ਸਬਸਿਡੀ, ਮੰਨ ਲਓ ਜੇ ਪਾਵਰਕਾਮ ਹੈ, ਜੇ ਉਹਨੂੰ ਸਬਸਿਡੀ ਪੰਜਾਬ ਸਰਕਾਰ ਸਮੇਂ ਸਿਰ ਦੇਈ ਜਾਏਗੀ ਤਾਂ ਉਹ ਚੱਲਦੇ ਰਹਿਣਗੇ।
ਜੀ ਬਿਲਕੁਲ।
ਹੁਣ PRTC ਦੀ ਗੱਲ ਕਰ ਲਓ, ਚਾਹੇ ਰੋਡਵੇਜ਼ ਦੀ ਗੱਲ ਕਰ ਲਓ, ਇਹਨਾਂ ਨੂੰ ਵੇਲੇ ਸਿਰ ਜੇ ਸਬਸਿਡੀ ਨਹੀਂ ਮਿਲੇਗੀ, ਹੁਣ ਕਿੱਥੇ ਤਾਂ ਤੁਸੀਂ ਟਿਕਟ ਕੱਟ ਕੇ ਡੇਲੀ ਤੁਹਾਡੀ ਰਸੀਟ ਸਪੋਜ਼ 2 ਕਰੋੜ ਰੁਪਏ ਦੀ ਹੈ, ਤੁਹਾਡੇ ਕੋਲ 2 ਕਰੋੜ ਰੁਪਏ ਨਗਦ ਹੈ ਜਿਹੜੇ ਉਹ ਆ ਜਾਣੇ ਨੇ।
ਜੀ।
ਕਿੱਥੇ ਤੁਹਾਡੇ ਇਹ ਹੁੰਦਾ ਕਿ ਜੇ 2 ਕਰੋੜ ਚੋਂ 1 ਕਰੋੜ ਰੁਪਏ ਸਬਸਿਡੀ ਬਣਦੀ ਹੈ ਤਾਂ ਉਹ ਗਵਰਨਮੈਂਟ ਫਿਰ ਪਤਾ ਨਹੀਂ ਕਦੋਂ ਦੇਗੀ। ਕਈ ਵਾਰੀ ਦੇਣਦਾਰੀਆਂ ਜਿਹੜੀਆਂ ਅਟਕਦੀਆਂ ਰੁਕਦੀਆਂ ਰੁਕਦੀਆਂ ਇੱਕ ਇਕੱਠਾ ਜਿਹੜਾ ਬਲਕ ਦੇ ਵਿੱਚ ਜਿਹੜਾ ਫੰਡ ਹੈ ਉਹ ਬਣ ਜਾਂਦਾ ਹੈਗਾ ਤੇ ਉਹਦੇ ਨਾਲ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਆ ਉਹ ਪ੍ਰਭਾਵਿਤ ਹੁੰਦੇ ਨੇ।
ਜੀ ਬਿਲਕੁਲ।
ਸੋ ਇਹ ਜ਼ਰੂਰੀ ਸੀ ਕਿ ਪੈਂਤੜਾ ਇਹ ਲਿਆ ਜਾਂਦਾ। ਤਕਰੀਬਨ ਮੈਨੂੰ ਲੱਗਦਾ ਬੱਸ ਫੇਅਰ ਦੇ ਵਿੱਚ ਹੀ ਆਪਾਂ ਮੁਫਤ ਸੁਵਿਧਾ ਵਾਲੀ ਗੱਲ ਕਰੀਏ ਔਰਤਾਂ ਨੂੰ, 1550 ਕਰੋੜ ਰੁਪਈਆ ਸਰਕਾਰ ਖਰਚ ਕਰ ਚੁੱਕੀ ਹੈ।
ਜੀ
ਇਹਦੇ ਵਿੱਚ ਹੋਰ ਕਈ ਤਰ੍ਹਾਂ ਦੇ ਮਿਸਯੂਜ਼ ਹੈ ਜਿਹੜੇ ਉਹ ਵੀ ਸਾਡੇ ਸਾਹਮਣੇ ਆਏ ਕਿ ਕੰਡਕਟਰ ਹੈ ਉਹ ਕਿਸ ਤਰ੍ਹਾਂ ਦੀਆਂ ਇਸ ਤਰ੍ਹਾਂ ਇਹਨਾਂ ਚੋਰ ਮੋਰੀਆਂ ਵਿੱਚ ਰੱਖ ਕੇ ਆਪਣੀਆਂ ਜੇਬਾਂ ਜਿਹੜੀਆਂ ਉਹ ਗਰਮ ਕਰ ਰਹੇ ਹੈਗੇ ਨੇ। ਸੋ ਜਿੰਨੀਆਂ ਵੀ ਸਬਸਿਡੀਜ਼ ਹੈਗੀਆਂ ਨੇ, ਹਾਲਾਂਕਿ ਹੁੰਦੀਆਂ ਤਾਂ ਦੇਖੋ ਵੈਲਫੇਅਰ ਸਟੇਟ ਦਾ ਇਹੀ ਮੁੱਖ ਮਕਸਦ ਹੁੰਦਾ ਕਿ ਲੋਕਾਂ ਦੀ ਭਲਾਈ ਲਈ ਜਿੰਨਾ ਪੈਸਾ ਖਜ਼ਾਨੇ 'ਚ ਆਉਂਦਾ ਓਨਾ ਲਾਉਣਾ ਹੁੰਦਾ ਹੈ। ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ ਹੁੰਦੇ ਨੇ ਕਿ ਸਾਨੂੰ ਹਿਸਾਬ ਕਿਤਾਬ ਹੈਗਾ। ਜਦੋਂ ਚੋਣਾਂ ਸੀ ਪੰਜਾਬ ਦੇ ਵਿੱਚ ਆਤਿਸ਼, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਅਰਵਿੰਦ ਕੇਜਰੀਵਾਲ 2022 ਦੇ ਚੋਣ ਪ੍ਰਚਾਰ ਦੇ ਵਿੱਚ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਸਾਨੂੰ ਸਰਕਾਰ ਚਲਾਉਣੀ ਆਉਂਦੀ ਹੈਗੀ ਹੈ।
ਜੀ
ਉਹ ਕਹਿੰਦੇ ਸੀ ਕਿ 34,000 ਕਰੋੜ ਰੁਪਇਆ ਅਸੀਂ ਜਿਹੜਾ ਰੈਵਨਿਊ ਹੈ, ਰਸੀਟ ਹੈ, ਉਹ ਵਧਾਵਾਂਗੇ।
ਬਿਲਕੁਲ।
ਉਹਦੇ ਵਿੱਚੋਂ ਮਾਈਨਿੰਗ ਦੀ ਗੱਲ ਕਰਦੇ ਸੀ, ਬਾਕੀ ਕਹਿੰਦੇ ਸੀ ਕਿ ਕਰਪਸ਼ਨ, ਕਿ ਬਹੁਤ ਸਾਰਾ ਪੈਸਾ ਜਿਹੜਾ ਕਰਪਸ਼ਨ ਦੇ ਰੂਪ ਦੇ ਵਿੱਚ ਚਲਾ ਜਾਂਦਾ ਹੈ, ਅਸੀਂ ਕਰਪਸ਼ਨ ਵੀ ਰੋਕ ਲੈਣੀ ਹੈ ਔਰ ਮਾਈਨਿੰਗ ਦਾ ਜਿਹੜਾ ਰੈਵਨਿਊ ਉਹ ਵੀ ਵਧਾ ਲੈਣਾ ਹੈ। ਇਸ ਕਰਕੇ ਸਾਨੂੰ ਐਨੂਅਲ ਜਿਹੜੀ ਹੈਗੀ ਰਸੀਟ ਉਹ 34,000 ਕਰੋੜ ਰੁਪਏ ਵੱਧ ਜਾਣਾ। ਇਸ ਨਾਲ ਸਾਡੇ ਜਿਹੜੇ ਸਾਰੇ ਦੁੱਖ ਹੈ ਜਿਹੜੇ ਕੱਟੇ ਜਾਣੇ ਨੇ।
ਜੀ।
ਜਦੋਂ ਹੁਣ ਅਸੀਂ ਇਹਨਾਂ ਬਿਆਨਾਂ ਨੂੰ ਪ੍ਰੈਕਟਿਸ ਦੇ ਨਾਲ ਤੋਲਦੇ ਹੈਗੇ ਆ, ਦੇਖਦੇ ਹੈਗੇ ਆ, ਤਾਂ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਨਾ ਤਾਂ ਸਾਨੂੰ ਮਾਈਨਿੰਗ ਦੇ ਵਿੱਚ ਉਸ ਕਿਸਮ ਦਾ ਆਇਆ, ਨਾ ਸਾਨੂੰ ਕਰਪਸ਼ਨ ਦੇ ਵਿੱਚੋਂ ਸਾਨੂੰ ਆਇਆ। ਅਸੀਂ ਹਾਂ ਇੰਨਾ ਠੀਕ ਹੈ, ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਗਮਾਡਾ ਦੇ ਵਿੱਚ ਗਾਵਾ ਸਕੈਂਡਲ ਹੋਇਆ ਸੀਗਾ, ਉਹਦੇ ਵਿੱਚ 81 ਕਰੋੜ ਰੁਪਇਆ ਜਿਹੜਾ ਉਹ ਖਜ਼ਾਨੇ ਦੇ ਵਿੱਚ ਜ਼ਰੂਰ ਜਮ੍ਹਾਂ ਹੋਇਆ।
ਬਿਲਕੁਲ।
ਇਹ ਇੱਕ ਉਹਦੇ ਵਾਲੀ ਗੱਲ ਹੈਗੀ। ਜਾਂ ਆਪਾਂ ਕਹਿ ਲਈਏ ਕਿ ਇੱਕ ਵਿਧਾਇਕ ਇੱਕ ਪੈਨਸ਼ਨ, ਇਹ ਥੋੜ੍ਹੀਆਂ ਥੋੜ੍ਹੀਆਂ ਬਚਤਾਂ ਹੋਈਆਂ ਨੇ। ਇਸ ਤਰ੍ਹਾਂ ਜਿਵੇਂ 12,000 ਏਕੜ ਜਿਹੜੀ ਜ਼ਮੀਨ ਹੈ ਉਹ ਛਡਾਈ ਗਈ ਹੈ, ਉਹ ਚਾਹੇ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਉਹਦਾ ਰੈਵਨਿਊ ਨਹੀਂ ਆਉਣਾ, ਪਰ ਉਹਦਾ ਪੰਚਾਇਤਾਂ ਨੂੰ ਫਾਇਦਾ ਹੋਣਾ ਹੈ। ਇਹ ਛੋਟੇ ਛੋਟੇ ਰੈਵਨਿਊ ਹੈ ਜਿਹੜੇ ਇਸ ਤਰੀਕੇ ਨਾਲ ਚੋਰ ਮੋਰੀਆਂ ਜਿਹੜੀਆਂ ਭਰ ਕੇ ਉਹ ਆਏ ਤਾਂ ਹੈਗੇ ਨੇ, ਪਰ ਜਿੰਨਾ ਤੁਸੀਂ 34,000 ਕਰੋੜ ਰੁਪਏ ਦਾ ਦਿਖਾਇਆ ਗਿਆ ਸੀ, ਉਹਦੇ ਇਹ ਨੇੜੇ ਤੇੜੇ ਵੀ ਨਹੀਂ ਬੈਠਦੇ। ਸੋ ਸਰਕਾਰ ਦੀ ਹੁਣ ਜਿਹੜੀ ਇੱਕ ਤਰੀਕੇ ਨਾਲ ਮਜਬੂਰੀ ਵੀ ਬਣ ਗਈ ਸੀ ਇਸ ਪੜਾਅ ਤੇ ਆ ਕੇ ਕਿ ਕੁਝ ਟੈਕਸ ਲਾਏ ਜਾਣ, ਪਰ ਲੋਕਾਂ ਤੇ ਜਦੋਂ ਕੋਈ ਟੈਕਸ ਲੱਗਦਾ ਹੈ, ਉਹਦਾ ਬੋਝ ਤਾਂ ਦੇਖੋ ਲੋਕ ਮੰਨਦੇ ਹੀ ਹੈਗੇ ਨੇ, ਪੋਲੀਟੀਕਲ ਪਾਰਟੀਆਂ ਵੀ ਉਹਨੂੰ ਅਪੋਜ਼ ਕਰਦੀਆਂ ਨੇ। ਸੋ ਪੈਂਤੜਾ ਜਿਹੜਾ ਇੱਕ ਤਰ੍ਹਾਂ ਬੇਬੀ ਸਟੈਪ ਜਿਹੜਾ ਲਿਆ ਗਿਆ ਹੈਗਾ, ਇਹ ਆਪਾਂ ਠੀਕ ਕਹਿ ਸਕਦੇ ਹਾਂ। ਤੇ ਜਿਹੜੀ ਫ੍ਰੀ ਬਿਜਲੀ ਹੈ, ਤਕਰੀਬਨ 7500 ਕਰੋੜ ਰੁਪਏ ਆਪਾਂ ਨੂੰ ਪਤਾ ਹੈਗਾ ਕਿ ਡੋਮੈਸਟਿਕ ਦੇ ਵਿੱਚ ਜ਼ੀਰੋ ਬਿੱਲਾਂ ਦੇ ਵਿੱਚ ਚਲਾ ਜਾਂਦਾ ਹੈਗਾ, ਪਰ ਇਹ ਛੋਟੇ ਸਟੈਪ ਹੈ, ਇੱਕ ਵੱਡੇ ਖੱਪੇ ਨੂੰ ਪੂਰਨ ਵਾਲੇ ਮੈਨੂੰ ਲੱਗਦਾ ਨਹੀਂ ਜਾਪਦੇ।
ਜੀ ਚਰਨਜੀਤ ਜੀ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਵੀ 7500 ਕਰੋੜ ਰੁਪਏ ਦੇ ਕਰੀਬ ਬਿਜਲੀ ਸਬਸਿਡੀ ਚਲਾ ਜਾਂਦਾ ਹੈ, ਤੇ ਇਹ ਅਸੀਂ ਕਹਿ ਵੀ ਸਕਦੇ ਹਾਂ ਵੀ ਕਿ ਇਹ ਪੰਜਾਬ ਸਰਕਾਰ ਤੇ ਸਭ ਤੋਂ ਵੱਡਾ ਬੋਝ ਅਸੀਂ ਮੰਨ ਸਕਦੇ ਹਾਂ ਜਿਹੜਾ ਸਬਸਿਡੀ ਦੇ ਵਿੱਚ ਪੈਂਦਾ ਸਰਕਾਰ ਤੇ। ਤੇ ਜਿਵੇਂ ਹੁਣ ਸਰਕਾਰ ਨੇ 1800 ਕਰੋੜ ਦੀ ਸਬਸਿਡੀ ਵਾਪਸ ਲੈਣ ਦਾ ਇੱਕ ਫੈਸਲਾ ਲਿਆ, ਕੀ ਤੁਹਾਨੂੰ ਲੱਗਦਾ ਇਹ ਇੰਨੇ ਕੁ ਦੇ ਵਿੱਚ ਸਰ ਜੂਗਾ ਸਰਕਾਰ ਦਾ? ਕਿ ਬੋਝ ਤਾਂ 7500 ਕਰੋੜ ਦਾ ਪੈ ਰਿਹਾ ਤੇ ਸਬਸਿਡੀ ਵਾਪਸ 1800 ਕਰੋੜ, ਵੀ 25% ਵੀ ਨਹੀਂ ਹੈ, ਕਿ ਇੰਨੇ ਕੁ 'ਚ ਸਰ ਜੂਗਾ ਸਰਕਾਰ?
ਨਹੀਂ ਆਤਿਸ਼, ਇਹ ਨਹੀਂ ਮੈਨੂੰ ਲੱਗਦਾ। ਜਿਸ ਤਰ੍ਹਾਂ ਹੁਣ ਅਸੀਂ ਅੰਕਲਨ ਕੀਤਾ ਹੈਗਾ 24-25 ਜਿਹੜਾ ਫਾਈਨੈਂਸ਼ੀਅਲ ਈਅਰ ਹੈ, ਇਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਡੀ ਜਿਹੜੀ ਸਾਰ ਤਰ੍ਹਾਂ ਦੀ ਸਬਸਿਡੀ ਹੈ ਬਿਜਲੀ ਦੀ, ਉਹ 22,000 ਕਰੋੜ ਰੁਪਇਆ ਹੋਏਗੀ। ਪਰ ਜਦੋਂ ਤੁਹਾਡੀ ਕੰਜੰਪਸ਼ਨ ਵੱਧ ਜਾਂਦੀ ਹੈ, ਹੋਰ ਚੀਜ਼ਾਂ ਵੱਧ ਜਾਂਦੀਆਂ ਹੈਗੀਆਂ ਨੇ, ਉਹ ਹੋ ਸਕਦਾ ਹੈ ਕਿ 24,000 ਕਰੋੜ ਨੂੰ ਟੱਚ ਕਰ ਜੇ। ਤਾਂ ਜੇ 24,000 ਕਰੋੜ ਨੂੰ ਟੱਚ ਕਰਦੀ ਹੈ ਤਾਂ ਸਾਡਾ 1800 ਕਰੋੜ ਰੁਪਈਆ ਜਿਹੜਾ ਬਿਲਕੁਲ ਨਗੂਨਾ ਸਾਨੂੰ ਲੱਗਦਾ ਹੈਗਾ। ਦੇਖੋ, ਮੇਨ ਤਾਂ ਇਹ ਸੀਗੇ ਕਿ ਜਿਹੜੀ ਬਿਜਲੀ ਯੂਨਿਟਾਂ ਦੀ ਫ੍ਰੀ ਦੇਣੀ ਹੈ, ਫਿਰ ਵਾਪਸ ਲੈਣਾ, ਜਾਂ 2.5 ਰੁਪਏ ਯੂਨਿਟ ਸਬਸਿਡੀ ਦੇਣੀ, ਫਿਰ ਵਾਪਸ ਲੈਣੀ, ਇਹ ਪਹਿਲਾਂ ਵੀ ਹੁੰਦਾ ਰਿਹਾ ਹੈਗਾ। 2002 ਦੇ ਵਿੱਚ ਆਤਿਸ਼, ਇਹ ਪੰਜਾਬ ਗਵਰਨਮੈਂਟ ਨੇ ਸ਼ੁਰੂਆਤ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਨੇ। ਉਹਨਾਂ ਨੇ ਸ਼ੁਰੂ ਸ਼ੁਰੂ ਦੇ ਵਿੱਚ ਕੀ ਕੀਤਾ ਸੀ ਕਿ ਜਿਹੜੇ ਐਸਸੀ ਫੈਮਿਲੀਜ਼ ਹੈਗੀਆਂ ਨੇ, ਉਹਨਾਂ ਨੂੰ 50 ਯੂਨਿਟ ਹੈ ਜਿਹੜੇ ਬਿਜਲੀ ਦੇ ਮੁਫਤ ਦੇਣੇ ਸ਼ੁਰੂ ਕੀਤੇ ਸੀ। ਫਿਰ ਟਾਈਮ ਟੂ ਟਾਈਮ ਇਹਦੇ ਵਿੱਚ ਬਦਲਾਅ ਹੁੰਦਾ ਰਿਹਾ। ਫਿਰ ਇਹਦੇ ਵਿੱਚ BPL families ਵੀ ਸ਼ਾਮਲ ਕਰ ਲਈਆਂ ਸੀਗੀਆਂ, ਫਿਰ ਇਹਦੇ ਵਿੱਚ ਜਿਹੜੀਆਂ BC families ਆ ਉਹ ਵੀ ਸ਼ਾਮਲ ਕਰ ਲਈਆਂ ਸੀਗੀਆਂ। ਕਦੇ ਇਹਨੂੰ 50 ਤੋਂ 200 ਕਰ ਦਿੰਦੇ ਸੀ, ਕਦੇ 300 ਯੂਨਿਟ ਕਰ ਦਿੰਦੇ ਸੀ। ਇੱਕ ਟਾਈਮ ਆਇਆ ਤਾਂ ਫਿਰ ਇਹਦੇ ਵਿੱਚ ਕੱਟ ਲਗਾ ਦਿੱਤਾ। ਉਹਦੇ ਵਿੱਚ ਕਿਹਾ ਕਿ ਜਿਹੜੇ ਇਨਕਮ ਟੈਕਸ ਪੇਈ ਹੈ, ਜਿਹੜੇ ਉਹ ਐਸਸੀ ਫੈਮਲੀਆਂ ਨਾਲ ਸੰਬੰਧਿਤ ਹੈ, ਉਹ ਉਹਨਾਂ ਜਾਂ BC ਫੈਮਲੀਆਂ ਨਾਲ ਸੰਬੰਧਿਤ ਹੈ, ਇਨਕਮ ਟੈਕਸ ਪੇਈ ਨੂੰ ਜਿਹੜਾ ਇਹ 300 ਯੂਨਿਟ ਜਾਂ 200 ਯੂਨਿਟ ਬਿਜਲੀ ਹੈ ਜਿਹੜੀ ਮੁਫਤ ਨਹੀਂ ਦਿੱਤੀ ਜਾਏਗੀ। ਇਹ ਉਦੋਂ ਵੀ ਕਿਉਂਕਿ ਪਰ ਉਦੋਂ ਇੱਕ ਭਾਈਚਾਰੇ ਨਾਲ ਇੱਕ ਛੋਟੇ ਲੈਵਲ ਤੇ ਸੀਗੇ। ਹੁਣ ਸਾਰਿਆਂ ਨੂੰ ਜਦੋਂ ਇਸ ਦਾ ਬੈਨੀਫਿਟ ਮਿਲ ਰਿਹਾ ਹੈਗਾ, ਚਾਹੇ ਉਹ ਆਪਾਂ ਚੰਨੀ ਦੀ ਗਵਰਨਮੈਂਟ ਵੇਲੇ ਦੀ ਸਬਸਿਡੀ ਦਾ, ਉਹਦਾ ਬੈਨੀਫਿਟ ਤਾਂ ਸਾਰਿਆਂ ਨੂੰ ਹੀ ਮਿਲ ਰਿਹਾ ਸੀਗਾ, ਉਹ ਵਾਪਸ ਲਈ ਜਾਂਦੀ ਆ, ਉਹ ਇੱਕ ਤਰੀਕੇ ਨਾਲ ਹੋਰ ਗੱਲ ਕਹੀ ਜਾ ਸਕਦੀ ਹੈ। ਪਰ ਜਦੋਂ ਇਹ ਸ਼ੁਰੂਆਤ ਦੀ ਆਤਿਸ਼ ਹੁੰਦੀ ਹੈਗੀ ਹੈ, ਉਦੋਂ ਸਬਸਿਡੀ ਦਾ ਬਿੱਲ ਬਹੁਤ ਘੱਟ ਹੁੰਦਾ ਸੀਗਾ। ਮੇਰੀ ਯਾਦ ਹੈ ਕਿ ਜਦੋਂ 1997 ਵਾਲੀਆਂ ਇਲੈਕਸ਼ਨ ਹੋਣੀਆਂ ਸੀ, ਉਸ ਤੋਂ ਪਹਿਲਾਂ ਜਦੋਂ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਬਣੇ ਸੀ ਬੜੇ ਥੋੜ੍ਹੇ ਟਾਈਮ ਲਈ, ਉਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ 1 ਜਨਵਰੀ 1997 ਤੋਂ ਜਿਹੜੇ ਕਿਸਾਨ ਹੈ ਉਹਨਾਂ ਨੂੰ ਮੁਫਤ ਖੇਤੀ ਮੋਟਰਾਂ ਲਈ ਮੁਫਤ ਬਿਜਲੀ ਦੇਵਾਂਗੇ। ਪਰ ਉਹਨਾਂ ਨੇ ਇੱਕ ਕੰਡੀਸ਼ਨ ਲਗਾਈ ਸੀ, ਉਹ ਕਹਿੰਦੇ ਸੀ ਕਿ 7 ਏਕੜ ਤੱਕ ਦੇ ਕਿਸਾਨਾਂ ਨੂੰ ਅਸੀਂ ਦੇਵਾਂਗੇ, ਪਰ 7 ਏਕੜ ਤੋਂ ਉੱਪਰ ਵਾਲੇ ਹੋਣਗੇ ਉਹਨਾਂ ਨੂੰ ਅਸੀਂ 50 ਰੁਪਏ ਪ੍ਰਤੀ ਹਾਰਸ ਪਾਵਰ ਉਹਨਾਂ ਤੇ ਬਿੱਲ ਲਾਵਾਂਗੇ। ਫਿਰ ਜਦੋਂ ਪ੍ਰਕਾਸ਼ ਸਿੰਘ ਬਾਦਲ ਆਪਣੀ ਸਟੇਜਾਂ ਤੋਂ ਐਲਾਨ ਕੀਤਾ, ਉਹਨਾਂ ਨੇ ਕਿਹਾ ਕਿ ਸਾਡੀ 7 ਏਕੜ ਵਾਲੀ ਕੋਈ ਸ਼ਰਤ ਨਹੀਂ ਹੋਏਗੀ, ਅਸੀਂ ਸਾਰੇ ਕਿਸਾਨਾਂ ਨੂੰ ਦੇਵਾਂਗੇ ਚਾਹੇ ਉਹਨਾਂ ਦਾ ਕਿੰਨਾ ਵੀ ਲੋਡ ਹੋਵੇ, ਸਾਰੀ ਪੂਰਤੀ ਹੈ ਜਿਹੜੀ ਖਜ਼ਾਨਾ ਕਰੇਗਾ।
ਜੀ,
ਉਦੋਂ ਆਤਿਸ਼ ਬਿਜਲੀ ਦਾ ਜਿਹੜਾ ਸਬਸਿਡੀ ਦਾ ਬਿੱਲ ਸੀ ਸਿਰਫ 538 ਕਰੋੜ ਰੁਪਏ ਬਣਦਾ ਸੀ। ਹੁਣ ਤੁਸੀਂ ਦੇਖ ਲਓ 1997 ਦੇ ਵਿੱਚ 538 ਕਰੋੜ ਰੁਪਇਆ ਐਨੂਅਲ ਬਣਦਾ ਸੀ। ਹੁਣ ਜਿਹੜਾ ਸਬਸਿਡੀ ਦਾ ਬਿੱਲ ਹੈ ਐਗਰੀਕਲਚਰ ਸੈਕਟਰ ਦਾ, ਉਹ 10,000 ਕਰੋੜ ਨੂੰ ਕ੍ਰਾਸ ਕਰ ਗਿਆ ਠੀਕ ਹੈ, ਤੇ ਟੋਟਲ ਦੇਖੀਏ ਤਾਂ 22,000 ਕਰੋੜ ਹੋ ਗਿਆ।
ਜੀ। ਬਿਲਕੁਲ।
ਇਹਨਾਂ ਨਵੀਂ ਸਰਕਾਰ ਜਦੋਂ ਆਈ ਤਾਂ ਇਹਨਾਂ ਨੇ ਆ ਕੇ ਜਿਹੜਾ 7500 ਕਰੋੜ ਰੁਪਇਆ ਐਡ ਆਨ ਹੋ ਗਿਆ, ਕਿਉਂਕਿ ਅਸੀਂ ਜ਼ੀਰੋ ਬਿੱਲਾਂ ਨੂੰ 300 ਯੂਨਿਟ ਫ੍ਰੀ ਕਰ ਦਿੱਤੇ। ਇਹਦਾ ਮਤਲਬ 7500 ਕਰੋੜ ਰੁਪਏ ਦਾ ਇੱਕਦਮ ਸਾਡਾ ਵਾਧਾ ਹੋ ਗਿਆ। ਇਵੇਂ ਜਿਵੇਂ ਇੰਡਸਟਰੀ ਨੂੰ ਅਸੀਂ ਸਬਸਿਡੀ ਦਿੰਦੇ ਹਾਂ, 3000 ਕਰੋੜ ਦੀ ਦਿੰਦੇ ਹਾਂ, ਉਹਦੇ ਵਿੱਚ ਵੀ ਆਤਿਸ਼ ਬੜੀ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਸਮਾਲ ਸਕੇਲ ਇੰਡਸਟਰੀ ਹੈ ਜਾਂ ਮੀਡੀਅਮ ਸਕੇਲ ਇੰਡਸਟਰੀ ਹੈ, ਉਹਨਾਂ ਨੂੰ ਸਬਸਿਡੀ ਘੱਟ ਮਿਲਦੀ ਹੈ।
ਜੀ।
ਜਿਹੜੀ ਲਾਰਜ ਸਕੇਲ ਇੰਡਸਟਰੀ ਹੈ ਉਹਨੂੰ ਬਿਜਲੀ ਸਬਸਿਡੀ ਬਹੁਤ ਜ਼ਿਆਦਾ ਮਿਲਦੀ ਹੈ। ਹੁਣ ਜੇ ਅਸੀਂ ਪਹਿਲੇ ਟੌਪ 10 ਵੀ ਕਹਿਣੇ ਹੁਣ ਤਾਂ ਬਹੁਤ ਸਿਰਫ 10 ਕੁ ਘਰ ਇਹੋ ਜਿਹੇ ਹੈਗੇ ਨੇ ਇੰਡਸਟਰੀਅਲ ਹਾਊਸਸ ਜਿਨ੍ਹਾਂ ਨੂੰ ਸਭ ਤੋਂ ਵੱਧ ਮੇਜਰ ਪੋਰਸ਼ਨ ਮਿਲ ਜਾਂਦਾ ਹੈਗਾ।
ਜੀ।
ਇਸ ਤਰ੍ਹਾਂ ਹੀ ਐਗਰੀਕਲਚਰ ਸੈਕਟਰ ਦੇ ਵੀ ਜਿਹੜੇ ਵੱਡੇ ਧਨਾਢ ਕਿਸਾਨ ਹੈ ਉਹ ਮੇਜਰ ਪੋਰਸ਼ਨ ਹੈ ਜਿਹੜਾ ਸਬਸਿਡੀ ਦਾ ਲੈ ਜਾਂਦੇ ਹੈਗੇ ਨੇ।
ਜੀ, ਬਿਲਕੁਲ।
ਪਰ ਕਿਸ ਦੀ ਹਿੰਮਤ ਹੈ ਇਹ ਹੁੰਦੀ ਨਹੀਂ, will power ਕਿਸੇ ਕੋਲੇ ਇੰਨੀ ਹੈ ਨਹੀਂ ਕਿ ਇਸ ਨੂੰ ਬੰਦ ਕੀਤਾ ਜਾ ਸਕੇ। ਪਰ ਇਹਦੇ ਨੁਕਸਾਨ ਸਾਨੂੰ ਇਹਦਾ ਭੁਗਤਣਾ ਸਬਸਿਡੀ ਦਾ। ਹਾਲਾਂਕਿ ਅਸੀਂ ਇਸ ਗੱਲ ਦੇ ਹੱਕ 'ਚ ਹੈਗੇ ਹਾਂ ਕਿ ਜਿਹੜਾ ਲੋੜਵੰਦ ਬੰਦਾ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਜਨਰਲ ਵਰਗ ਦਾ ਹੈ, ਚਾਹੇ ਉਹ ਐਸਸੀ ਵਰਗ ਦਾ ਹੈ, ਕਿਸੇ ਵੀ ਵਰਗ ਨੂੰ ਕੈਟਾਗਰੀ ਨੂੰ ਬਿਲੋਂਗ ਕਰਦਾ ਹੈ, ਉਸ ਦੀ ਮਦਦ ਹੈ ਜਿਹੜੀ ਹੋਣੀ ਚਾਹੀਦੀ ਹੈ ਸਬਸਿਡੀ ਰੂਪ ਦੇ ਵਿੱਚ।
ਜੀ।
ਪਰ ਸਾਰਿਆਂ ਨੂੰ ਆਪਾਂ ਇੱਕੋ ਰੱਸੇ ਨਹੀਂ ਬੰਨ੍ਹ ਸਕਦੇ, ਇੱਕੋ ਐਂਗਲ ਤੋਂ ਨਹੀਂ ਦੇਖ ਸਕਦੇ ਕਿ ਜਿਹੜੀ ਸਪੋਜ਼ ਤੁਹਾਡੀ ਮਹਿਲਾ ਇੱਕ ਬੱਸ ਸਫ਼ਰ ਕਰ ਰਹੀ ਹੈ, ਇੱਕ ਤਾਂ ਗਰੀਬ ਦਿਹਾੜੀਦਾਰ ਔਰਤ ਹੈ, ਉਹਨੂੰ ਵੀ ਅਸੀਂ ਫ੍ਰੀ ਟਰੈਵਲ ਦੇ ਰਹੇ ਹਾਂ।
ਜੀ।
ਇੱਕ ਔਰਤ ਹੈ ਜਿਹੜੀ ਉਹ ਪਰਿਵਾਰ ਉਹਦੇ ਕੋਲ 20 ਏਕੜ ਜ਼ਮੀਨ ਹੈਗੀ ਹੈ ਜਾਂ ਚੰਗੇ ਸਰਦਾ ਪੁਰਦਾ ਪਰਿਵਾਰ ਹੈ, ਉਹਨੂੰ ਵੀ ਅਸੀਂ ਸਬਸਿਡੀ ਦੇ ਰਹੇ ਹਾਂ।
ਜੀ।
ਇਹਨੂੰ ਰੈਸ਼ਨਲਾਈਜ਼ ਕਰਨਾ ਪਏਗਾ ਸਾਨੂੰ। ਸਾਡੇ ਜਿਹੜੀ ਖੇਤੀ ਸਬਸਿਡੀ ਹੈ, ਇਹਨੇ ਤਾਂ ਇੱਕ ਸੱਟ ਸਾਨੂੰ ਵੱਡੀ ਇਹ ਵੀ ਮਾਰੀ ਆਤਿਸ਼, ਇਹ ਨਹੀਂ ਕਿ ਫਾਈਨੈਂਸ਼ੀਅਲੀ ਸਾਨੂੰ ਇਹਦੇ ਨਾਲ ਸੈਟਬੈਕ ਲੱਗਿਆ, ਇਹਦੇ ਨਾਲ ਸਾਡਾ ਜ਼ਮੀਨੀ ਪਾਣੀ ਕਿੱਥੇ ਚਲਾ ਗਿਆ।
ਬਿਲਕੁਲ।
ਸਾਡਾ ਵਾਟਰ ਟੇਬਲ ਅੱਜ ਆਪਾਂ ਦੂਜੇ ਨੰਬਰ ਤੇ ਆ ਪੂਰੇ ਮੁਲਕ ਦੇ ਵਿੱਚੋਂ, ਜਿੱਥੋਂ ਸਭ ਤੋਂ ਵੱਧ ਪਾਣੀ ਡਿਸਚਾਰਜ ਕੀਤਾ ਰਿਹਾ ਧਰਤੀ ਚੋਂ।
ਜੀ।
ਕਿੱਡਾ ਨੁਕਸਾਨ! ਜਦੋਂ ਕੋਈ ਚੀਜ਼ ਤੁਹਾਨੂੰ ਫ੍ਰੀ ਮਿਲਦੀ ਹੈ ਤਾਂ ਅਸੀਂ ਉਹਦਾ ਮਿਸਯੂਜ਼ ਵੀ ਵੱਧ ਜਾਂਦਾ ਸਾਡਾ, ਉਹਨੂੰ ਮਿਸਯੂਜ਼ ਕਰਦੇ ਹਾਂ ਅਸੀਂ।
ਬਿਲਕੁਲ।
ਫਿਰ ਸਾਡੀ ਜਿਹੜੀ ਧਰਤੀ ਦੀ ਸਿਹਤ ਹੈ ਉਹ 'ਚ ਕਿੰਨੇ ਵਿਗਾੜ ਪੈਦਾ ਹੋ ਗਏ, ਉਹਦੇ ਨਾਲ ਕਿੰਨੇ ਵਿਗਾੜ ਹੋ ਗਏ, ਜਿਵੇਂ ਪਰਾਲੀ ਦਾ ਪ੍ਰਦੂਸ਼ਣ ਹੈ, ਇਹ ਆ ਗਿਆ। ਅਸੀਂ ਕੀਟਨਾਸ਼ਕ ਦੀ ਵਰਤੋਂ ਵਧੇਰੇ ਕਰਨੀ ਸ਼ੁਰੂ ਕਰ ਦਿੱਤੀ, ਫਿਰ ਸਾਡੀ ਡਾਈਵਰਸੀਫਿਕੇਸ਼ਨ ਦਾ ਏਜੰਡਾ ਸੀ ਉਹ ਹਿੱਟ ਹੁੰਦਾ। ਸਾਨੂੰ ਕੋਈ ਅੱਜ ਕਹੇ ਕਿ ਤੁਸੀਂ ਜੀ ਆ ਕੇ ਕਾਟਨ ਲਗਾ ਲਓ, ਕਾਟਨ ਦਾ ਜਿਸ ਤਰ੍ਹਾਂ ਮਾਰਾਂ ਪਈਆਂ ਪਿੱਛੇ, ਕਦੇ ਗੁਲਾਬੀ ਸੁੰਡੀ ਪੈ ਗਈ, ਕਦੇ ਚਿੱਟੀ ਮੱਖੀ ਪੈ ਗਈ, ਸਾਨੂੰ ਲੱਗਦਾ ਇਹ ਤਾਂ ਘਾਟੇ ਦਾ ਸੌਦਾ, ਕਿਉਂ ਨਾ ਅਸੀਂ ਜਿਹੜਾ ਇਹ ਕਰ ਲਈਏ ਹੈਗੀ ਆ।
ਜੀ।
ਫਿਰ ਰਹਿੰਦੀ ਖੂੰਹਦੀ ਕਸਰ ਜਿਹੜੀ ਵੋਟ ਪੋਲਿਟਿਕਸ ਨੇ ਕੱਢ ਦਿੱਤੀ।
ਬਿਲਕੁਲ।
ਅਕਾਲੀ ਗੌਰਮੈਂਟ ਵੇਲੇ ਜਿੰਨੇ ਕਨੈਕਸ਼ਨ ਕਿਸਾਨਾਂ ਨੂੰ, ਛੋਟੇ ਛੋਟੇ ਕਿਸਾਨਾਂ ਨੂੰ ਦੇਖਿਆ ਨਹੀਂ, ਇਹ ਦੇਖਿਆ ਗਿਆ ਕਿ ਇਸ ਪਿੰਡ 'ਚ ਇੰਨੀਆਂ ਵੋਟਾਂ ਲੈਣੀਆਂ ਨੇ, ਇੰਨੇ ਕਨੈਕਸ਼ਨ ਜਾਰੀ ਕਰ ਦਿਓ।
ਜੀ।
ਤਾਂ ਉਹਦੇ ਨਾਲ ਧੜਾ ਧੜ ਕਨੈਕਸ਼ਨ ਲੱਗੇ। ਧਰਤੀ 'ਚੋਂ ਪਾਣੀ ਕਿੰਨਾ ਡਿਸਚਾਰਜ ਹੋ ਰਿਹਾ, 114 ਬਲਾਕ ਹੈ ਜਿਹੜੇ ਉਹ ਓਵਰ ਐਕਸਪਲੋਇਟਡ ਹੈਗੇ ਨੇ ਇਸ ਵੇਲੇ ਸਾਡੇ। ਸੋ ਇਹਨਾਂ ਗੱਲਾਂ ਨਾਲ ਸਾਨੂੰ ਜਿਹੜੀਆਂ ਬਾਕੀ ਫਿਰ ਹੈਲਥ ਦੀ, ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਸਾਡੇ ਕਿੰਨੀਆਂ ਆ ਚੁੱਕੀਆਂ ਨੇ, ਹੈ ਨਾ।
ਬਿਲਕੁਲ।
ਅਤੇ ਬਾਕੀ ਕਿਸਾਨਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਕਈ ਵਾਰੀ, ਜਿਸ ਤਰ੍ਹਾਂ ਹੁਣ ਚੌਲਾਂ ਵਾਲੀ ਸਨਅਤ ਹੈ, ਸਾਡੇ ਰਾਈਸ ਸੈਲਰ ਹੈ, ਉਹ ਸੰਕਟ ਦੇ ਵਿੱਚ ਆਏ ਹੋਏ ਨੇ, ਹਨਾ। ਕਦੇ ਬਾਰਿਸ਼ ਪੈ ਜਾਂਦੀ ਹੈ, ਫਿਰ ਉਹਨਾਂ ਦੇ ਮਾਪਦੰਡ ਤੇ ਸਾਡਾ ਫਸਲ ਹੈ ਜਿਹੜੀ ਖਰੀ ਨਹੀਂ ਉਤਰਦੀ। ਸੋ ਕਿਸਾਨਾਂ ਨੇ ਵੀ ਔਰ ਸਾਡੀਆਂ ਸਰਕਾਰਾਂ ਨੇ ਵੀ, ਸਰਕਾਰਾਂ ਨੇ ਤਾਂ ਇਹ ਆਤਿਸ਼ ਇੱਕ ਬੜੀਆ ਤਰੀਕਾ ਮਿਲ ਗਿਆ ਸੀ ਇਹਨਾਂ ਨੂੰ ਕਿ ਜੀ ਤੁਸੀਂ ਇਹ ਕਰੋ, ਬਿਜਲੀ ਮੁਆਫ ਕਰ ਦਿਓ ਖੇਤੀ ਮੋਟਰਾਂ ਵਾਲੀ, ਤੇ ਕਿਸਾਨਾਂ ਨੂੰ ਇਹ ਲੱਗੇ ਕਿ ਸਾਡੇ ਲਈ ਬਹੁਤ ਕੁਝ ਕਰ ਦਿੱਤਾ।
ਜੀ।
ਹਾਲਾਂਕਿ ਬਹੁਤ ਕੁਝ ਨਹੀਂ ਹੈਗਾ। ਸਾਡੀ ਖੇਤੀ ਨੀਤੀ ਲਈ ਪਿੱਛੇ ਮੋਰਚਾ ਲੱਗਿਆ, ਇੰਨੇ ਵਰਿਆਂ ਬਾਅਦ ਅਸੀਂ ਖੇਤੀ ਨੀਤੀ ਨਹੀਂ ਬਣਾ ਸਕੇ। ਹੁਣ ਤੱਕ ਸਰਕਾਰਾਂ ਡੰਗ ਟਪਾਉਂਦੀਆਂ ਆ ਰਹੀਆਂ ਇਹ ਕਹਿ ਕੇ ਕਿ ਤੁਹਾਨੂੰ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਫ੍ਰੀ ਨਹਿਰੀ ਪਾਣੀ ਦੇ ਰਹੇ ਹਾਂ, ਇਸ ਤੋਂ ਅੱਗੇ ਵਧ ਨਹੀਂ ਸੀ ਰਹੇ। ਇਹਨੇ ਸਾਡੀ ਧਰਤੀ ਦੀ ਸਿਹਤ ਵੀ ਖਾ ਲਈ, ਲੋਕਾਂ ਦੀ ਸਿਹਤ ਵੀ ਖਾ ਲਈ, ਲੋਕਾਂ ਦੇ ਨੂੰ ਵੀ ਨੁਕਸਾਨ ਕੀਤਾ, ਸਰਕਾਰਾਂ ਨੂੰ ਵੀ ਨੁਕਸਾਨ ਕੀਤਾ, ਜਿਹਦੇ ਕਰਕੇ ਇਸ ਤਰ੍ਹਾਂ ਦੇ ਅੱਜ ਸਟੈਪ ਹੈ ਜਿਹੜੇ ਲੈਣੇ ਪੈ ਰਹੇ ਨੇ।
ਜੀ ਚਰਨਜੀਤ ਜੀ, ਇਹਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਸਰਕਾਰ ਚਾਹੇ ਕੇਂਦਰ ਦੀ ਹੋਵੇ ਚਾਹੇ ਸੂਬੇ ਦੀ, ਉਹ ਵੋਟਰਾਂ ਨੂੰ ਲੁਭਾਉਣ ਲਈ, ਵੋਟਰਾਂ ਨੂੰ ਲਾਲਚ ਦੇਣ ਲਈ ਲਗਾਤਾਰ ਹੀ ਫ੍ਰੀ ਬੀਜ਼ ਦੀ ਰਾਜਨੀਤੀ ਕਰਦੇ ਹੈ। ਸਮੇਂ-ਸਮੇਂ ਤੇ ਉਹ ਲੋਕਾਂ ਨੂੰ ਆਪਣੇ ਨਾਲ ਲਾਉਣ ਲਈ ਤਰ੍ਹਾਂ ਤਰ੍ਹਾਂ ਦੇ ਐਲਾਨ ਕਰ ਦਿੰਦੇ ਨੇ। ਪਰ ਅਸੀਂ ਜਾਣਨਾ ਚਾਹਾਂਗੇ, ਚਾਹੇ ਸਰਕਾਰ ਜਿਵੇਂ ਕਿ ਹੈ ਕੇਂਦਰ ਦੀ ਹੋਵੇ ਸੂਬੇ ਦੀ, ਵੀ ਕਿ ਇਸ ਤਰ੍ਹਾਂ ਦੇ ਐਲਾਨਾਂ ਦਾ ਕੀ ਤੁਹਾਨੂੰ ਲੱਗਦਾ ਵੀ ਕਿ ਜ਼ਮੀਨੀ ਪੱਧਰ ਤੇ ਕੋਈ ਅਸਰ ਦੇਖਣ ਨੂੰ ਮਿਲਦਾ?
ਦੇਖੋ, ਆਪਣੇ ਕੋਲੇ ਆਤਿਸ਼ ਬੜੀ ਤਾਜ਼ਾ ਐਗਜ਼ਾਮਪਲ ਹੈਗੀ ਹੈ, ਹੁਣ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ।
ਜੀ।
ਹੁਣ ਤੁਸੀਂ ਦੇਖੋ ਕਿ ਅਸੀਂ ਜ਼ੀਰੋ ਬਿੱਲ ਵਾਲਾ ਪ੍ਰਚਾਰ ਕੀਤਾ ਹੈਗਾ ਇਸ ਸਰਕਾਰ ਨੇ, ਇਹਨਾਂ ਆਮ ਆਦਮੀ ਪਾਰਟੀ ਨੇ, ਔਰ 300 ਯੂਨਿਟ ਅਸੀਂ ਫ੍ਰੀ ਦਿੱਤਾ।
ਬਿਲਕੁਲ। ਜੀ।
ਅਸੀਂ ਇਹ ਵੀ ਕਲੇਮ ਕਰਦੇ ਹਾਂ ਕਿ 90% ਘਰਾਂ ਨੂੰ ਉਹ ਉਸ ਸਹੂਲਤ ਦਾ ਜਿਹੜਾ ਫਾਇਦਾ ਹੋਇਆ।
ਬਿਲਕੁਲ।
ਤਕਰੀਬਨ 7500 ਕਰੋੜ ਰੁਪਏ ਤਾਂ ਇਹਨੂੰ ਅਸੀਂ ਲੋਕਾਂ ਨੂੰ ਫਾਇਦਾ ਦਿੱਤਾ ਹੀ ਦਿੱਤਾ ਹੈ।
ਜੀ।
ਪਰ ਜਦੋਂ ਅਸੀਂ ਸੀਟਾਂ ਤੇ ਨਜ਼ਰ ਮਾਰਦੇ ਹਾਂ, ਉਦੋਂ ਲੱਗਦਾ ਕਿ ਸਿਰਫ ਸਾਨੂੰ 3 ਸੀਟਾਂ ਆਉਂਦੀਆਂ ਨੇ।
ਬਿਲਕੁਲ।
ਮੌਜੂਦਾ ਸਰਕਾਰ ਨੂੰ 3 ਸੀਟਾਂ ਆਈਆਂ ਨੇ, ਆਮ ਆਦਮੀ ਪਾਰਟੀ ਨੂੰ 92 ਤੋਂ ਰਹਿ ਕੇ 32 ਰਹਿ ਗਈਆਂ ਹੈਗੀਆਂ ਨੇ।
ਜੀ।
ਇਹਦਾ ਮਤਲਬ ਹੈ ਕਿ ਜਿਹੜਾ ਜ਼ੀਰੋ ਬਿੱਲਾਂ ਨੇ ਉਹ ਅਸਰ ਨਹੀਂ ਦਿਖਾਇਆ। ਹੁਣ ਜਿੱਥੇ ਤੁਸੀਂ ਇਹ ਦੇਖੋ ਕਿ ਜਿੱਥੇ ਜ਼ੀਰੋ ਬਿੱਲ ਵੱਧ ਫਾਇਦਾ ਹੋਇਆ ਘਰਾਂ ਨੂੰ, ਉੱਥੇ ਵੀ ਇਹਨਾਂ ਦੀ ਆਮ ਆਦਮੀ ਪਾਰਟੀ ਹੈ ਜਿਹੜੀ ਪਿੱਛੇ ਰਹਿ ਗਈ ਹੈਗੀ ਹੈ।
ਜੀ।
1997 ਚ ਜਦੋਂ ਕਿਸਾਨਾਂ ਨੂੰ, ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਸਭ ਤੋਂ ਮੈਜੋਰਟੀ ਹੈ ਜਿਹੜੀ ਉਹ ਰੂਰਲ ਆਬਾਦੀ ਹੈ ਸਾਡੇ, ਹੈ ਨਾ, ਡੋਮੀਨੇਟ ਕਰਦੇ ਆ ਕਿਸਾਨ, ਮਜ਼ਦੂਰ ਡੋਮੀਨੇਟ ਕਰਦੇ ਹੈਗੇ ਨੇ।
ਜੀ।
1997 ਚ ਫ੍ਰੀ ਬਿਜਲੀ ਦਿੱਤੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ। 2002 ਚ ਆ ਕੇ ਉਹ ਹਾਰ ਜਾਂਦੇ ਨੇ।
ਜੀ।
ਇਹਦਾ ਮਤਲਬ ਕਿ ਲੋਕ ਹੈ ਜਿਹੜੇ ਹੁਣ ਆਤਿਸ਼ ਲੋਕ ਚੇਤਨ ਹੋ ਰਹੇ ਨੇ। ਸਾਰੀਆਂ ਪਾਰਟੀਆਂ ਸਾਰੇ ਸੂਬਿਆਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਫ੍ਰੀ ਬੀਜ਼ ਦਾ ਕਿੰਨਾ ਟ੍ਰੈਂਡ ਚੱਲ ਪਿਆ ਹੈਗਾ ਕਿ ਤੁਹਾਨੂੰ ਇਹ ਮੁਫਤ ਦੇਵਾਂਗੇ, ਇਹ ਮੁਫਤ ਦੇਵਾਂਗੇ।
ਜੀ।
ਹੁਣ ਜੇ ਸਰਕਾਰ ਨੂੰ 1000 ਰੁਪਇਆ ਔਰਤਾਂ ਨੂੰ ਦੇਣਾ ਪੈ ਜੇ, ਫਿਰ ਖਜ਼ਾਨੇ ਦਾ ਕੀ ਬਣੇਗਾ?
ਬਿਲਕੁਲ, 12,000 ਕਰੋੜ ਰੁਪਏ ਸਾਲਾਨਾ ਹੋਰ ਬੋਝ ਵੱਧ।
ਸਾਲਾਨਾ ਹੋਰ ਬੋਝ ਪਏਗਾ, ਪਰ ਬੋਝ ਪਹਿਲਾਂ ਵਾਲੀ ਜਿਹੜੇ ਚੱਕਣੇ ਸਾਨੂੰ ਔਖੇ ਹੋਏ ਪਏ ਨੇ।
ਜੀ।
ਸੋ ਲੋਕ, ਆਪਾਂ ਜਿਹੜੀ ਗੱਲ ਕਰਦੇ ਸੀ ਕਿ ਲੋਕ ਚੇਤਨ ਹੋ ਗਏ ਨੇ, ਉਹਨਾਂ ਨੂੰ ਲੱਗਦਾ ਉਹ ਹੁਣ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਕਬੂਲਦੇ। ਉਹਨਾਂ ਨੂੰ ਲੱਗਦਾ ਕਿ ਸਰਕਾਰ ਸਾਨੂੰ ਬਿਜਲੀ ਦੇਵੇ।
ਜੀ।
ਦੇਖੋ, ਜਿਹੜੀ ਚੀਜ਼ ਅਸੀਂ ਮੰਗਦੇ ਹੀ ਨਹੀਂ, ਔਰਤਾਂ ਨੇ ਕਦੇ ਕਿਹਾ ਸੀ ਕਿ ਸਾਨੂੰ ਮੁਫਤ ਬੱਸ ਸੁਵਿਧਾ ਦਿੱਤੀ ਜਾਵੇ, ਜਾਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ 1000 ਰੁਪਏ ਦਿੱਤਾ ਜਾਵੇ, ਜਾਂ ਲੋਕਾਂ ਨੇ ਮੰਗ ਕੀਤੀ ਸੀ ਕਿ ਸਾਨੂੰ 300 ਯੂਨਿਟ ਫ੍ਰੀ ਦਿੱਤੇ ਜਾਣ?
ਜੀ ਬਿਲਕੁਲ।
ਲੋਕ ਮੰਗਦੇ ਨੇ ਕਿ ਸਾਨੂੰ ਸਸਤੀ ਬਿਜਲੀ ਦਿੱਤੀ ਜਾਵੇ, ਸਾਨੂੰ ਬਿਜਲੀ ਹੈ ਜਿਹੜੀ ਨਿਰਵਿਘਨ, ਜਿਹੜੀ ਬਿਨਾਂ ਕੱਟ ਤੋਂ ਦਿੱਤੀ ਜਾਵੇ, ਇਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ, ਤਾਂ ਉਹਦੇ 'ਚ ਸਰਕਾਰਾਂ ਦੀ ਵਾਹ ਹੁੰਦੀ ਹੈ। ਪਰ ਹਿੰਮਤ ਹੈ ਵੀ ਬਿੱਲੀ ਦੀ ਗੱਲ ਟੱਲੀ ਬੰਨੂ ਕੌਣ? ਹਰ ਕੋਈ ਕੋਈ ਫੈਸਲਾ ਲੈ ਹੀ ਨਹੀਂ ਸਕਦਾ। ਇੱਕ ਵਾਰੀ ਅਮਰਿੰਦਰ ਸਿੰਘ ਦੀ ਸਰਕਾਰ ਨੇ 2002 ਤੋਂ ਲੈ ਕੇ 2005 ਤੱਕ ਖੇਤੀ ਮੋਟਰਾਂ ਦੀ ਜਿਹੜੀ ਬਿਜਲੀ ਹੈ, ਉਹ ਵਿਡਰਾਅ ਕਰ ਲਈ ਸੀਗੀ। ਉਹਨੇ ਆ ਕੇ ਫੇਰ ਉਹਨੂੰ ਜਦੋਂ 2007 ਦੀਆਂ ਚੋਣਾਂ ਆਉਣੀਆਂ ਸੀ, ਉਦੋਂ ਪਹਿਲਾਂ ਫੇਰ ਐਲਾਨ ਕਰਨਾ ਪਿਆ। 2011 ਦੇ 10 ਦੇ ਵਿੱਚ ਕੈਬਨਿਟ ਦੇ ਵਿੱਚ ਅਕਾਲੀ ਗਵਰਨਮੈਂਟ ਨੂੰ ਐਲਾਨ ਕਰਨਾ ਪਿਆ। ਸੋ ਹਰ ਸਰਕਾਰ ਨੂੰ ਲੱਗਦਾ ਕਿ ਜੇ ਅਸੀਂ ਇਹਨੂੰ ਵਾਪਸ ਲਵਾਂਗੇ ਸਹੂਲਤ ਨੂੰ, ਤਾਂ ਸਾਨੂੰ ਇਹਦਾ ਸਿਆਸੀ ਤੌਰ ਤੇ ਜਿਹੜਾ ਘਾਟਾ ਪਏਗਾ। ਪਰ ਸਰਕਾਰਾਂ ਕੋਲ will power ਹੋਣੀ ਚਾਹੀਦੀ। ਉਹਨਾਂ ਨੇ ਇੱਕ ਸਟੇਟ ਨੂੰ ਰਨ ਕਰਨਾ ਹੁੰਦਾ, ਲੋਕਾਂ ਨੂੰ ਰਨ ਕਰਨਾ ਹੁੰਦਾ, ਬਲਕਿ ਲੋਕਾਂ ਨੂੰ ਟਿਕਾਊ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ ਲੰਬੇ ਟਾਈਮ ਲਈ, ਜਿਹੜੀਆਂ ਚੱਲਣ, ਲੋਕਾਂ ਦੇ ਅਸਲੀ ਰੂਪ ਦੇ ਵਿੱਚ ਦੁੱਖ ਕੱਟਣ। ਇਹ ਤਾਂ ਉੱਪਰ ਉੱਪਰ ਅਸੀਂ ਮੱਲਮ ਲਾ ਰਹੇ ਹਾਂ। ਲੋਕ ਤਾਂ ਮੰਗ ਰਹੇ ਨੇ, ਰੁਜ਼ਗਾਰ ਮੰਗ ਰਹੇ ਨੇ, ਲੋਕ ਮੰਗ ਰਹੇ ਨੇ ਕਿ ਸਾਨੂੰ ਚੰਗਾ ਪ੍ਰਸ਼ਾਸਨ ਦਿੱਤਾ ਜਾਵੇ, ਲੋਕ ਮੰਗ ਰਹੇ ਕਿ ਸਾਨੂੰ ਕਰਪਸ਼ਨ ਫ੍ਰੀ ਸੈਸ਼ਨ ਦਿੱਤਾ ਜਾਵੇ, ਚੰਗੀਆਂ ਸਿਹਤ ਸਹੂਲਤਾਂ ਦਿੱਤੀਆਂ ਜਾਣ। ਅਸੀਂ ਉਹਨਾਂ ਨੂੰ 1000 ਰੁਪਏ ਦੇਣ ਨੂੰ ਤੁਲੇ ਫਿਰਦੇ ਹਾਂ। ਜਿਹੜੀ ਚੀਜ਼ ਦੀ ਡਿਮਾਂਡ ਹੀ ਨਹੀਂ, ਕਦੇ ਕੋਈ ਧਰਨੇ ਮੁਜ਼ਾਹਰੇ ਨਹੀਂ। ਲੋਕ ਕਹਿੰਦੇ ਨੇ ਕਿ ਸਾਡੀ ਹਾਇਰ ਐਜੂਕੇਸ਼ਨ, ਸਾਡਾ ਭਾਸ਼ਾ ਵਿਭਾਗ, ਇਸ ਨੂੰ ਠੀਕ ਕਰ ਦਿੱਤਾ ਜਾਵੇ। ਲੋਕਾਂ ਦੀਆਂ ਡਿਮਾਂਡਸ ਹੋਰ ਨੇ, ਸਰਕਾਰਾਂ ਦੀ ਜਿਹੜੀ ਪੂਰਤੀ ਕਰਨ ਦਾ ਢੰਗ ਤਰੀਕਾ ਹੈ, ਉਹ ਹੋਰ ਹੈਗਾ। ਇਹ ਲੰਬਾ ਟਾਈਮ ਚੱਲਣਾ ਨਹੀਂ, ਇਹਨੂੰ ਰੈਸ਼ਨਲਾਈਜ਼ ਕਰਨਾ ਪਏਗਾ। ਖਾਸ ਕਰਕੇ ਕੈਗ ਦੀ ਜਿਹੜੀ ਰਿਪੋਰਟ ਆਈ, ਉਹਦੇ ਵਿੱਚ ਲਿਖਿਆ ਕਿ ਜਿਹੜੀ 99% ਸਬਸਿਡੀ ਆ, ਉਹ ਕੱਲੀ ਬਿਜਲੀ ਦੀ ਹੈ। ਇਹਨੂੰ ਰੈਸ਼ਨਲਾਈਜ਼ ਕਰਨਾ ਪਏਗਾ, ਤੁਹਾਨੂੰ ਇਹ ਫਰਕ ਪਾਉਣਾ ਪਏਗਾ, ਜਿਸ ਤਰ੍ਹਾਂ ਤੁਹਾਡੇ ਹਿਮਾਚਲ ਪ੍ਰਦੇਸ਼ ਨੇ ਕੀਤਾ ਹੈਗਾ ਕਿ ਉੱਥੇ ਅਸੀਂ ਜਿਹੜੇ ਇਨਕਮ ਟੈਕਸ ਪੇਈ ਹੈ, ਉਹਨਾਂ ਦੀ ਸ਼ਰਤ ਹਟਾਤੀ। ਜਾਂ ਤੁਹਾਨੂੰ ਇਹ ਲੱਗਦਾ ਕਿ ਜਿਹੜੇ ਬਿਜਲੀ ਸਬਸਿਡੀ ਲੈਂਦਾ ਹੈ, ਅਗਰ ਉਹ ਕੋਈ ਬਿਜਲੀ ਚੋਰੀ 'ਚ ਫੜਿਆ ਜਾਂਦਾ ਹੈ, ਤਾਂ ਉਹ ਵਿਡਰਾਅ ਕਰ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਤੁਹਾਨੂੰ ਕਰਨਾ ਪਏਗਾ। ਇੱਕ ਕਿਸਾਨ ਹੈ ਜਿਹਦੇ ਕੋਲੇ ਚਾਰ ਮੋਟਰਾਂ ਚੱਲ ਰਹੀਆਂ, ਉਹਦੇ ਗੁਆਂਢੀ ਕਿਸਾਨ ਹੈ, ਉਹਦੇ ਕੋਲੇ ਡੀਜ਼ਲ ਇੰਜਨ ਤੇ ਝੋਨਾ ਪਾ ਰਿਹਾ। ਡੀਜ਼ਲ ਇੰਜਨ ਵਾਲੇ ਦੀ ਜਿਹੜੀ ਇਨਪੁਟ ਕਾਸਟ ਹੈ, ਉਹ ਵੀ ਜ਼ਿਆਦਾ ਹੈ। ਉਹ ਵੀ ਤਾਂ ਪੰਜਾਬ ਦਾ ਵਾਸੀ ਹੈ, ਉਹਨਾਂ ਲੋਕਾਂ ਨੇ ਵੀ ਤਾਂ ਵੋਟਾਂ ਪਾਈਆਂ ਨੇ। ਸੋ ਇਸ ਤਰ੍ਹਾਂ ਦਾ ਪ੍ਰਬੰਧ ਕਰਨਾ ਚਾਹੀਦਾ ਕਿ ਸਬਸਿਡੀ ਨੂੰ ਰੈਸ਼ਨਲਾਈਜ਼ ਕਰਕੇ ਉਹ ਸਬਸਿਡੀ ਜਿਹੜੀ ਸਾਰੇ ਲੋਕਾਂ ਤੱਕ ਪਹੁੰਚਾਈ ਜਾਣੀ ਚਾਹੀਦੀ ਹੈ। ਜਿਨ੍ਹਾਂ ਕੋਲੇ ਨਹੀਂ ਟਿਊਬਵੈੱਲ ਕਨੈਕਸ਼ਨ, ਉਹਨਾਂ ਨੂੰ ਵੀ ਦਿੱਤੀ ਜਾਣੀ ਚਾਹੀਦੀ ਹੈ। ਤਾਂ ਹੀ ਜਿਹੜੀ ਸਟੇਟ ਦੇ ਵਿੱਚ ਇੱਕ ਤਵਾਜ਼ਨ ਹੈ ਜਾਂ ਇੱਕ ਬੈਲੈਂਸ ਹੈ ਜਿਹੜਾ ਫਾਈਨੈਂਸਸ ਦਾ, ਉਹ ਬਣ ਸਕਦਾ ਹੈ।
ਜੀ, ਇਹ ਸਨ ਸਾਡੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।